ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ Boota_Singh_Ransih, ਕਾਰਜਕਾਰੀ ਪ੍ਰਧਾਨ, ਯੂਨਾਈਟਿਡ ਅਕਾਲੀ ਦਲ। ਪਿਛਲੇ ਸਮੇਂ ਤੋਂ, ਕੁਝ ਮਹੀਨਿਆਂ ਤੋਂ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਦਾ ਉਜਾੜਾ ਕਰਨ ਤੇ ਉਤਰੀ ਆ। ਲੈਂਡ ਪੂਲਿੰਗ ਦੇ ਨਾਂ ਤੇ 23,000 ਤੋਂ ਉੱਪਰ ਏਕੜ ਗੌਰਮੈਂਟ ਕਹਿੰਦੀ ਪੰਜਾਬ ਦੀ ਕਿ ਅਸੀਂ ਰੋਕ ਕੇ ਇੱਥੇ ਰਿਹਾਇਸ਼ੀ ਕਲੋਨੀਆਂ ਕੱਟਣੀਆਂ, ਕਮਰਸ਼ੀਅਲ ਪਲਾਟ ਕੱਟਣੇ ਆ। ਮੈਂ ਹੈਰਾਨ ਆ ਗੌਰਮੈਂਟ ਤੇ ਕਿ ਪੰਜਾਬ ਦੀ ਇੱਕ ਇੱਕ ਇੰਚ ਧਰਤੀ ਸਾਰੀ ਦੁਨੀਆ ਤੋਂ ਚੰਗੀ ਆ ਤੇ ਵਾਹੀਯੋਗ ਜ਼ਮੀਨ ਆ। 22,000 ਦੇ ਲਗਭਗ ਏਕੜ ਭਾਰਤਮਾਲਾ ਪ੍ਰੋਜੈਕਟ ਦੇ ਨਾਂ ਤੇ ਸੜਕਾਂ ਨੇ ਰੋਕ ਲਈ ਔਰ ਹੁਣ 23,000 ਕਿੱਲਾ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਅਸੀਂ ਰੋਕਣਾ ਤੇ ਉਹ ਲੋਕਾਂ ਨੂੰ ਰੋਕ ਕੇ ਅਸੀਂ ਪਲਾਟ ਦੇਣੇ ਆ ਤੇ ਉਹਨਾਂ ਨੂੰ ਇੱਕ ਕਮਰਸ਼ੀਅਲ ਪਲਾਟ ਦੇਣਾ। ਹੈਰਾਨੀ ਹੁੰਦੀ ਆ। ਇਹ ਸਕੀਮ ਚੱਲੂ 5 ਸਾਲ ਨਾ ਪੂਰੀ ਹੋਵੇ ਤੇ ਕਿਸਾਨ ਦਾ ਗੁਜ਼ਾਰਾ ਕਿਵੇਂ ਹੋਊ? ਅੱਜ ਇੱਕ ਨਵਾਂ ਕੱਲ੍ਹ ਮੰਤਰੀ ਮੰਡਲ ਨੇ ਮੀਟਿੰਗ ਕਰ 1 ਲੱਖ ਰੁਪਈਆ ਸਾਲ ਦਾ। ਭਲਿਓ ਮਾਨਸੋ, 1 ਲੱਖ ਰੁਪਏ ਨਾਲ ਇੱਕ ਪਰਿਵਾਰ ਦਾ, ਕਿਸਾਨ ਦਾ ਗੁਜ਼ਾਰਾ ਕਿਵੇਂ ਹੋ ਜਾਊਗਾ? ਮੈਂ ਇਸ ਸਕੀਮ ਦਾ ਵਿਰੋਧ ਵੀ ਕਰਦਾ ਤੇ ਇਹ ਸਕੀਮ ਪ੍ਰਤੀ ਮੈਂ ਅਪੀਲ ਵੀ ਕਰਦਾ ਪੰਜਾਬ ਗੌਰਮੈਂਟ ਨੂੰ ਕਿ ਤੁਸੀਂ ਕਿਹੜੇ ਰਾਹ ਪੈ ਗਏ। ਚਾਹੀਦਾ ਤਾਂ ਇਹ ਸੀ ਭਗਵੰਤ ਮਾਨ ਨੂੰ, ਇਹ ਸਧਾਰਨ ਘਰ ਦਾ ਮੁੰਡਾ, ਸਾਡਾ ਪੇਂਡੂ ਮੁੰਡਾ। ਆਸਾਂ ਇਹ ਸਨ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਬਾਦਲ ਦਲ, ਭਾਜਪਾ ਤੇ ਕਾਂਗਰਸ, ਇਹ ਸਰਮਾਏਦਾਰਾਂ ਦੀਆਂ ਸਰਕਾਰਾਂ ਸਨ, ਇਹ ਤੇ ਇਹ ਕੁਝ ਕਰਨ, ਤੂੰ ਵੀ ਉਸੇ ਰਾਹ ਪੈ ਗਿਆ। ਹੈਰਾਨੀ ਹੋ ਗਈ ਕਿ ਜੇ ਇੰਨੀ ਉਪਜਾਊ ਜ਼ਮੀਨ 'ਚ ਆਪਾਂ ਕਲੋਨੀਆਂ ਕੱਟਣੀਆਂ ਤੇ ਵੱਡੇ ਵੱਡੇ ਬਿਲਡਰਾਂ ਨੇ, ਕਾਰਪੋਰੇਟ ਘਰਾਣਿਆਂ ਨੇ ਉਹ ਕਬਜ਼ੇ 'ਚ ਲੈ ਕੇ ਕਿਸਾਨਾਂ ਨੂੰ ਮਜ਼ਦੂਰ ਬਣਾਉਣਾ ਤੇ ਫਿਰ ਆਪਾਂ ਮਜ਼ਦੂਰਾਂ 'ਚ ਵਾਧਾ ਕਰਨਾ। ਮੈਨੂੰ ਇਉਂ ਲੱਗਦਾ ਕਿ ਪੰਜਾਬ ਸਰਕਾਰ ਵੀ ਉਹਨਾਂ ਹੀ ਟੇਟਿਆਂ ਤੇ ਚੜ੍ਹ ਕੇ ਤੇ ਬਾਦਲ ਪਰਿਵਾਰ ਜਾਂ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਕਮਾਲ ਹੋ ਗਈ। ਭਗਵੰਤ ਸਿੰਘ ਮਾਨ, ਤੈਨੂੰ ਚਾਹੀਦਾ ਤਾਂ ਇਹ ਸੀ ਕਿ ਜਿਵੇਂ ਤੂੰ ਕਹਿਣਾ ਪਾਣੀ ਦੀ ਬੂੰਦ ਨਹੀਂ ਜਾਣ ਦੇਣੀ ਹਰਿਆਣੇ ਨੂੰ, ਤੂੰ ਕਹਿਣਾ ਪੰਜਾਬ ਦੀ ਧਰਤੀ ਦੀ ਇੱਕ ਇੰਚ ਵੀ ਵੇਸਟ ਨਹੀਂ ਜਾਣ ਦੇਣੀ। ਬਾਦਲ ਸਰਕਾਰ ਨੇ ਖੰਡ ਮਿੱਲਾਂ ਪੱਟਤੀਆਂ, ਕਾਂਗਰਸ ਨੇ ਆ ਕੇ ਥਰਮਲ ਪਲਾਂਟ ਬੰਦ ਕਰਤੇ, ਸਰਕਾਰੀ ਸਾਰੇ ਅਦਾਰੇ ਕਰਜ਼ੇ ਅਧੀਨ ਲੈ ਆਂਦੇ, ਕੁਝ ਵੇਚਤੇ ਤੇ ਨੌਕਰੀਆਂ ਤੋਂ ਵਿਹਲੇ ਕਰਤੇ। ਹੁਣ ਕਿਸਾਨ ਵੀ ਆਪਾਂ ਮਜ਼ਦੂਰ ਬਣਾਉਣੇ ਆ। ਮੋਹਾਲੀ ਤੇ ਚੰਡੀਗੜ੍ਹ ਦਾ ਹਾਲ ਵੇਖੋ, ਜਿੱਥੇ ਜ਼ਮੀਨ ਰੋਕੀ ਉੱਥੋਂ ਦਾ ਕਿਸਾਨਾਂ ਦੇ ਬੱਚੇ ਅੱਜ 8-8 ਹਜ਼ਾਰ ਰੁਪਏ ਮਹੀਨੇ ਤੇ ਨੌਕਰੀ ਕਰਦੇ ਆ ਔਰ ਜ਼ਮੀਨ ਦੇ ਮਾਲਕ ਤੇ ਉਹ ਕੰਗਾਲ ਹੋਏ ਫਿਰਦੇ ਆ।
ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ ਅਪੀਲ ਹੈ ਕਿ ਇਹ ਸਕੀਮ ਤੁਰੰਤ ਬੰਦ ਕੀਤੀ ਜਾਵੇ। ਸਗੋਂ ਚਾਹੀਦਾ ਤਾਂ ਇਹ ਆ ਕਿ ਜਿਹੜਾ ਇੰਦਰਾ ਗਾਂਧੀ 1966 ਚ ਪੰਜਾਬੀ ਬੋਲਦੇ ਇਲਾਕੇ ਦੇ ਨਾਂ ਤੇ ਸਾਥੋਂ ਵੱਡੇ ਪਿੰਡ ਤੇ ਜ਼ਮੀਨ ਲੈ ਗਈ, ਉਹ ਵਾਪਸ ਕਰਾਉਣ ਦੀ ਲੋੜ ਆ। 140 ਕਰੋੜ ਭਾਰਤ ਦੇ ਲੋਕ ਕਿੱਥੋਂ ਖਾਣਗੇ ਜੇ ਜ਼ਮੀਨ ਰੁਕ ਗਈ? ਰਿਹਾਇਸ਼ੀ ਪਲਾਟ ਜਾਂ ਕਮਰਸ਼ੀਅਲ ਪਲਾਂਟ ਜਾਂ ਕੋਈ ਫੈਕਟਰੀ ਅੰਨ ਪੈਦਾ ਕਰ ਦੂ? ਅੰਨ ਪੈਦਾ ਕਰਨਾ ਧਰਤੀ ਨੇ। ਇਸ ਕਰਕੇ ਇਸ ਧਰਤੀ ਨੂੰ, ਉਪਜਾਊ ਧਰਤੀ ਨੂੰ ਇੰਜ ਖਰਾਬ ਨਾ ਕਰੋ ਤੇ ਹਜੇ ਸੰਭਲਣ ਦਾ ਮੌਕਾ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਮਾਫ ਨਹੀਂ ਕਰਨਗੀਆਂ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਿਹੜਾ ਸਰਕਾਰ ਦਾ ਮੁੱਖ ਮੰਤਰੀ ਜਾਂ ਸਰਕਾਰ ਹੁੰਦੀ ਆ, ਉਹਨੂੰ ਭੁਲੇਖਾ ਹੁੰਦਾ ਕਿ ਮੈਂ ਸਦਾ ਇੱਥੇ ਰਹਿਣਾ। ਇੱਥੇ ਕਿਸੇ ਦੀ ਸਰਕਾਰ ਸਦਾ ਨਹੀਂ ਰਹੀ, ਪਰ ਜਿਹੜਾ ਕੋਈ ਮਾੜਾ ਕੰਮ ਕਰ ਜਾਂਦਾ, ਜਿਵੇਂ ਬੇਅਦਬੀ ਹੋਈ ਬਾਦਲ ਰਾਜ 'ਚ, ਉਹ ਫਿਰ ਗੱਲ ਮਗਰੋਂ ਨਹੀਂ ਰਹਿੰਦੀ। ਤੁਸੀਂ ਤੁਰੰਤ ਇਸ ਸਕੀਮ ਨੂੰ ਵਾਪਸ ਕਰਕੇ ਤੁਸੀਂ ਤਾਂ ਸਮਾਂ ਇਹ ਰੋਕੋ ਕਿ ਕੋਈ ਕਿਸਾਨ ਆਪਣੀ ਜ਼ਮੀਨ ਨਾ ਵੇਚੇ। ਅਸੀਂ ਉਹਨਾਂ ਦੀ ਮਦਦ ਕਰਾਂਗੇ, ਉਹਨਾਂ ਦਾ ਕਰਜ਼ਾ ਮਾਫ ਕਰਾਵਾਂਗੇ ਔਰ ਇੱਥੇ ਫਸਲਾਂ ਦਾ ਬਦਲਾਅ ਕਰਕੇ ਪੰਜਾਬ ਨੂੰ ਆਪਾਂ ਤਕੜਾ ਕਰੀਏ, ਨਾ ਕਿ ਕਿਸਾਨਾਂ ਨੂੰ ਮਜ਼ਦੂਰ ਬਣਾਈਏ। ਇਹ ਸਾਡੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਬੇਨਤੀ ਤੇ ਅਪੀਲ ਹੈ। ਤੁਸੀਂ ਵੀ, ਕੇਂਦਰ ਤਾਂ ਮਗਰ ਪਈ ਆ, ਹੁਣ ਤੁਸੀਂ ਮਗਰ ਪੈ ਗਏ, ਫਿਰ ਅਸੀਂ ਕਿਹੜੇ ਪਾਸੇ ਜਾਵਾਂਗੇ? ਪੰਜਾਬ 'ਚ ਫਿਰ ਕੱਲੀਆਂ ਸੜਕਾਂ, ਫੈਕਟਰੀਆਂ, ਰਿਹਾਇਸ਼ੀ ਪਲਾਟ ਹੋਣਗੇ। ਤੇ ਗੌਰਮੈਂਟ ਪਹਿਲਾਂ ਹੀ ਚਾਹੁੰਦੀ ਆ ਕਿ ਪੰਜਾਬ ਨੂੰ ਜਿਹੜੇ ਬਹਾਦਰ ਲੋਕ ਆ, ਇਹਨਾਂ ਨੂੰ ਭਿਖਾਰੀ ਤੇ ਮੰਗਤੇ ਬਣਾਇਆ ਜਾਵੇ। ਉਸੇ ਰਾਹ ਅੱਜ ਸਾਡੀ ਇਹ ਸਰਕਾਰ, ਜਿਹਤੋਂ ਬੜੀਆਂ ਆਸਾਂ ਤੇ ਉਮੀਦਾਂ ਸਨ ਕਿ ਪੇਂਡੂ ਲੋਕਾਂ ਦੀ, ਸਧਾਰਨ ਲੋਕਾਂ ਦੀ ਸਰਕਾਰ ਆ, ਅੱਜ ਉਹ ਸਰਕਾਰ ਨੂੰ ਮੁੜ ਕੇ ਇਸ ਗੱਲ ਤੇ ਗੌਰ ਕਰਨ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।